ਏਰੀਆ ਦੋਸਤੋ, ਇਹਦੀ ਆਪਾਂ ਸਫਾਈ ਕਰਾਂਗੇ। ਇਹਦੇ ਵਿੱਚ ਬਹੁਤ ਸਾਰੇ ਜਿਹੜੇ ਮੋਟੇ ਮੁੱਢ ਆ, ਜਿੱਦਾਂ ਤੂਤ ਦੇ ਮੁੱਢ ਹੈਗੇ ਆ, ਇਹਨਾਂ ਨੂੰ ਆਪਾਂ ਹੇਠਾਂ ਤੋਂ ਕੱਟਾਂਗੇ ਕਿਉਂਕਿ ਇਹਦਾ ਜੰਗਲ ਬਣਿਆ ਹੋਇਆ। ਇੱਧਰ ਦੀ ਤਾਂ ਤੁਹਾਨੂੰ ਹਜੇ ਮੈਂ ਬਿਲਕੁਲ ਹੇਠਾਂ ਤੋਂ ਦਿਖਾ ਰਿਹਾ ਨਜ਼ਦੀਕ ਤੋਂ, ਉੱਪਰੋਂ ਤੁਹਾਨੂੰ ਦਿਖਾਵਾਂਗਾ ਵੀ ਇਹਨਾਂ ਨੂੰ ਕੱਟਣ ਦਾ ਕੀ ਕਾਰਨ ਆ, ਆਪਾਂ ਇਹਨਾਂ ਨੂੰ ਕਿਉਂ ਕੱਟਾਂਗੇ, ਕੱਟਣ ਦਾ ਕੀ ਕਾਰਨ ਆ, ਉਹ ਸਾਰਾ ਆਪਾਂ ਤੁਹਾਨੂੰ ਦਿਖਾਵਾਂਗੇ। ਅਤੇ ਇਹ ਇਹਨਾਂ ਨੂੰ ਬਿਲਕੁਲ ਥੱਲੋਂ ਹੇਠਾਂ ਤੋਂ ਕੱਟ ਕੇ ਅਤੇ ਫਿਰ ਆਪਾਂ ਕੋਈ ਹੋਰ ਇਹਨਾਂ ਦੀ ਜਗ੍ਹਾ ਨਵੇਂ ਜਿਹੜੇ ਰੁੱਖ ਆ ਉਹ ਵੀ ਲਗਾਵਾਂਗੇ। ਇਹ ਸਿਰਫ ਮੁੱਢ ਨੇ, ਨਾ ਤਾਂ ਇਹ ਰੁੱਖ ਬਣੇ ਆ ਅਤੇ ਇੱਕ ਜੰਗਲ ਬਣ ਗਿਆ। ਅਤੇ ਇਹ ਜੰਗਲ ਕਾਹਦੇ ਲਾਗੇ ਹੈਗਾ ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ। ਇੱਕ ਵਾਰੀ ਪਹਿਲਾਂ ਆਪਾਂ ਸਾਰਾ ਜਿਹੜਾ ਵਿਊ ਆ ਲੈ ਲਈਏ। ਅਤੇ ਇਹ ਇਸ ਤਰ੍ਹਾਂ ਮੁੱਢਾਂ ਦੇ ਰੂਪ ਦੇ ਵਿੱਚ ਨਾ ਪੂਰਾ ਜੰਗਲ ਬਣਿਆ ਹੋਇਆ ਅਤੇ ਇਹ ਜੰਗਲ ਨੂੰ ਇੱਥੋਂ ਤੱਕ ਆ ਇਹ, ਅਤੇ ਅੱਗੇ ਸਾਰਾ ਬਰੱਸ਼ ਕਟਰ ਦਾ ਆ ਜਾਂਦਾ, ਬਰੱਸ਼ ਕਟਰ ਦੇ ਨਾਲ ਸਾਫ਼ ਹੋ ਜਾਣਾ। ਅਤੇ ਜਿੱਦਾਂ ਇਸ ਤਰ੍ਹਾਂ ਦੇ ਨਾ, ਇਹ ਦੇਖੋ ਇੱਥੇ ਕਿੰਨਾ ਜ਼ਿਆਦਾ ਭਾਰੀ ਮੁੱਢ ਹੈਗਾ, ਇਹ ਦੇਖੋ। ਅਤੇ ਅਤੇ ਇੱਧਰ ਜਿਹੜਾ ਹੈਗਾ ਸਾਰਾ ਬਰੱਸ਼ ਕਟਰ ਦਾ ਏਰੀਆ ਹੈਗਾ ਅਤੇ ਇਹ ਬਰੱਸ਼ ਕਟਰ ਦੇ ਨਾਲ ਇਹਦੀ ਸਫਾਈ ਕਰਾਂਗੇ ਆਪਾਂ ਅਤੇ ਉਹ ਵੀ ਤੁਹਾਨੂੰ ਮੈਂ ਦਿਖਾਵਾਂਗਾ ਵੀ ਜਿਹੜਾ ਕਿੱਥੋਂ ਤੱਕ ਏਰੀਆ ਹੈਗਾ। ਇਹ ਦੇਖੋ ਇੱਧਰ ਇਹ ਸਾਰਾ ਜਿਹੜਾ ਏਰੀਆ ਅਤੇ ਇਹਨੂੰ ਤੁਸੀਂ ਦੇਖ ਹੀ ਲਿਆ। ਇਹ ਜਿਹੜਾ ਪੰਪ ਆ, ਇਹ ਸਾਰਾ ਇਹ ਪੰਪ ਦਾ ਏਰੀਆ ਹੈਗਾ। ਅਤੇ ਅੱਗੇ ਹੁਣ ਆਪਾਂ ਤੁਹਾਨੂੰ ਦਿਖਾ ਦਈਏ ਵੀ ਇਹਨੂੰ ਜਿਹੜੇ ਮੋਟੇ ਜਿਹੇ ਮੁੱਢ ਸੀ ਹੈ ਨਾ, ਉਹਨਾਂ ਨੂੰ ਆਪਾਂ ਕਿਉਂ ਕੱਟ ਰਹੇ ਸੀ। ਇਸ ਕਰਕੇ ਆਪਾਂ ਇਹਨਾਂ ਨੂੰ ਕੱਟ ਰਹੇ ਸੀ ਕਿਉਂਕਿ ਇਹ ਜੰਗਲ ਬਣਿਆ ਹੋਇਆ ਸੀ ਅਤੇ ਇਹਦੇ ਵਿੱਚ ਜਿੱਦਾਂ ਜਿਹਦਾ ਵੀ ਜੀਅ ਕਰਦਾ ਹੈ ਨਾ, ਜੋ ਵੀ ਮਰਜ਼ੀ ਦੇ ਨਾਲ ਕੋਈ ਇੱਥੇ ਰੁਕਦਾ ਕਰਦਾ, ਪਾਣੀ ਪੀਂਦਾ ਅਤੇ ਕਿਸੇ ਨੇ ਵੀ ਕੋਈ ਖਾਣਾ ਖਾਧਾ, ਕੁਛ ਵੀ ਕੀਤਾ ਹੈ ਨਾ, ਅਤੇ ਉਹ ਸਾਰਾ ਇੱਥੇ ਇਹਨਾਂ ਜੰਗਲਾਂ ਦੇ ਵਿੱਚ ਹੀ ਰੱਖੇ ਜਾਂਦੇ ਇਹ ਅਤੇ ਇਹ ਗਲਦੇ ਵੀ ਨਹੀਂ। ਅਤੇ ਇਹਨਾਂ ਦੀ ਜਗ੍ਹਾ ਜਿਹੜੇ ਆਪਾਂ ਮਤਲਬ ਕਿ ਇਹਨਾਂ ਨੂੰ ਕੱਟ ਕੇ ਥਾਂ ਪੱਧਰ ਕਰਕੇ ਸਾਫ਼ ਕਰਕੇ ਇੱਥੇ ਕੋਈ ਅਸ਼ੋਕਾ ਟਰੀ ਜਿਹੜੇ ਕੋਈ ਡੈਕੋਰੇਸ਼ਨ ਵਾਲੇ ਆ ਜਾਂ ਕੋਈ ਹੋਰ ਵੀ ਫਰੂਟ ਵਾਲੇ ਪਲਾਂਟ ਵੀ ਲਗਾ ਸਕਦੇ ਹਾਂ। ਅਤੇ ਇਹ ਜੰਗਲ ਦੇ ਵਿੱਚ ਜਿੱਦਾਂ ਸੱਪਾਂ ਦਾ ਘਰ ਹੁਣ ਬਣਿਆ ਹੋਇਆ। ਪਿੱਛੇ ਵੀ ਹੁਣ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਇਸੇ ਤਰ੍ਹਾਂ ਹੀ ਪਿੱਛੇ ਜਿਹੜਾ ਹਾਲ ਜਿਹੜਾ ਇਸੇ ਤਰ੍ਹਾਂ ਹੀ ਆ ਅਤੇ ਇਹਨੂੰ ਵੀ ਆਪਾਂ ਇੱਕ ਵਧੀਆ ਤਰੀਕੇ ਦੇ ਵਿੱਚ ਬਣਾਉਣਾ ਚਾਹੁੰਦੇ ਹਾਂ ਵੀ ਜਿਹੜਾ ਇੱਥੋਂ ਕਬਾੜ ਵਗੈਰਾ ਇਹ ਮਟੀਰੀਅਲ ਵਗੈਰਾ ਨਿਕਲ ਜਾਵੇ, ਇੱਕ ਵਾਰੀ ਬਿਲਕੁਲ ਪੱਧਰ ਹੋ ਜਾਵੇ ਹੈ ਨਾ। ਅਤੇ ਇਹ ਇੱਕ ਵਾਰੀ ਆਪਾਂ ਪਲੈਨਿੰਗ ਕਰ ਰਹੇ ਹਾਂ ਸਾਰੀ ਅਤੇ ਫਿਰ ਆਪਾਂ ਨੈਕਸਟ ਵੀਡੀਓ ਜਿਹੜੀ ਤੁਹਾਨੂੰ ਜਲਦੀ ਦਿਖਾਵਾਂ।